ਇਹ ਬੋਲੀ 7,10,500 ਰੁਪਏ ਪਰ ਏਕੜ ਦੇ ਹਿਸਾਬ ਦੇ ਨਾਲ ਬੋਲੀ ਜਿਹੜੀ ਗਈ ਹੈ।
ਸਰ, ਜਿਸ ਤਰੀਕੇ ਨਾਲ ਤੁਸੀਂ ਸ਼ਰਤਾਂ ਲਿਖੀਆਂ ਹੋਈਆਂ, ਉਸ ਦੇ ਵਿੱਚ ਕੀ ਪਿੰਡ ਦੇ ਨੌਜਵਾਨਾਂ ਨੂੰ ਰੁਜ਼ਗਾਰ ਮਿਲੇਗਾ ਪਹਿਲ ਦੇ ਆਧਾਰ ਤੇ ਉੱਤੇ?
ਕੋਈ ਪਿੰਡ ਦਾ, ਨੇੜੇ ਦੇ ਪਿੰਡ ਦਾ ਜਾਂ ਕੋਈ ਮੀਆਂਪੁਰ ਚੰਗਰ ਦੇ ਕਿ ਜੇਕਰ ਖੇਲ ਕੁੱਦ ਦਾ ਮੈਦਾਨ ਬਣਦਾ ਹੈ, ਤਾਂ ਉਹਦੇ 'ਚ ਪਿੰਡ ਦੇ ਜਾਂ ਇਲਾਕੇ ਦੇ ਜਿਹੜੇ ਬੱਚੇ ਨੇ, ਉਹਨਾਂ ਨੂੰ ਖੇਡਣ ਲਈ।
ਹਰ ਸਾਲ ਪਿੰਡ ਨੂੰ ਵਿਕਾਸ ਵਾਸਤੇ ਆਉਣਾ ਹੈ, ਤਾਂ ਲੱਗਦਾ ਕਿ ਪਿੰਡ ਦੀ ਨੁਹਾਰ ਬਦਲੇਗੀ। ਜਿਸ ਤਰੀਕੇ ਨਾਲ ਪੰਚਾਇਤਾਂ ਤਾਂ ਬਣਦੀਆਂ ਨੇ, ਹਮੇਸ਼ਾ ਸਰਕਾਰਾਂ ਤੇ ਡਿਪੈਂਡ ਰਹਿੰਦੀਆਂ ਨੇ, ਪਰ ਹੁਣ ਪਿੰਡ ਦੀ ਜ਼ਮੀਨ ਹੀ ਪਿੰਡ ਦੇ ਲੋਕਾਂ ਨੂੰ ਪਿੰਡ ਦੇ ਵਿਕਾਸ ਵਾਸਤੇ ਕਮਾਈ ਕਰਕੇ ਦੇਣੀ। ਮੋਹਾਲੀ ਜ਼ਿਲ੍ਹੇ ਦੇ ਪਿੰਡ ਮੀਆਂਪੁਰ ਚੰਗਰ ਦੇ 48 ਏਕੜ ਸ਼ਾਮਲਾਟ ਜ਼ਮੀਨ ਦੀ ਬੋਲੀ ਹੋਈ ਹੈ, ਇਸ ਨੂੰ ਲੈ ਕੇ ਡੀਡੀਪੀਓ ਸਾਹਿਬ ਸਾਡੇ ਨਾਲ ਨੇ। ਸਰ, ਜਿਹੜੀ ਇਹ ਮੀਆਂਪੁਰ ਚੰਗਰ ਦੀ 50 ਏਕੜ ਦਾ ਕਿਹਾ ਗਿਆ ਸੀ, ਪਰ 48 ਏਕੜ ਦੀ ਬੋਲੀ ਹੋਈ ਹੈ। ਕੀ ਬਣਾਇਆ ਜਾਣਾ ਇੱਥੇ ਤੇ ਕਿੰਨੇ ਕੁ ਬੰਦੇ ਬੋਲੀ ਦੇਣ ਵਾਸਤੇ ਆਏ ਸੀ?
ਇੱਥੇ ਅਮਿਊਜ਼ਮੈਂਟ ਪਾਰਕ, ਵਾਟਰ ਪਾਰਕ ਜਾਂ ਜਿੰਨੇ ਵੀ ਮਨੋਰੰਜਨ ਦੇ ਨਾਲ ਸੰਬੰਧਿਤ ਜਿਹੜੇ ਪਾਰਕ ਵਗੈਰਾ ਬਣਾਏ ਜਾਣੇ ਨੇ ਉਹ। ਤੇ ਇਹ 48 ਏਕੜ ਜਿਹੜੇ ਸੀਗੇ, ਉਹਦੀ ਬੋਲੀ ਹੋਈ ਹੈ, ਕਿਉਂਕਿ ਹਾਲੇ ਜਿਹੜੀ ਜ਼ਮੀਨ ਪਈ ਹੈ, ਉਹਦੇ ਲਈ ਪਿੰਡ ਦੇ ਜੋ ਡਿਵੈਲਪਮੈਂਟ ਦੇ ਕੰਮ ਕੀਤੇ ਜਾਣੇ, ਉਹਦੇ ਲਈ ਵੀ ਸਾਂਝੀ ਰਾਖਵੀਂ ਰੱਖੀ ਗਈ ਹੈ। ਤੇ ਇੱਥੇ ਪੁਲਿਸ ਅਕੈਡਮੀ ਬਣਾਈ ਜਾਣੀ ਹੈ, ਉਹਦੇ ਲਈ ਵੀ 10-12 ਏਕੜ ਜਿਹੜੇ ਰਕਬੇ ਰੱਖੇ ਗਏ ਨੇ। ਤੇ ਫਿਲਹਾਲ 48 ਏਕੜ ਦੀ ਬੋਲੀ ਕੀਤੀ ਗਈ ਹੈ।
ਕਿੰਨੀਆਂ ਫਰਮਾਂ ਜਿਹੜੀਆਂ ਇਸ ਜਗ੍ਹਾ ਉੱਤੇ ਪਹੁੰਚੀਆਂ ਹੋਈਆਂ ਬੋਲੀ ਦੇਣ ਵਾਸਤੇ?
ਤਕਰੀਬਨ 10-12 ਫਰਮਾਂ ਸੀ ਅੱਜ ਆਈਆਂ ਹੋਈਆਂ। ਆਲ ਇੰਡੀਆ ਲੈਵਲ ਤੇ ਜਿਹੜੇ ਵੱਡੇ ਜਿਹੜੇ ਹੈਗੇ ਨੇ ਇਸ ਬਿਜ਼ਨਸ ਦੇ ਵਿੱਚ ਭਾਗੀਦਾਰ ਨੇ, ਉਹ ਇੱਥੇ ਅੱਜ ਸ਼ਾਮਲ ਹੋਏ ਸੀ।
ਕਿੰਨੀ ਕੁ ਪੇਮੈਂਟ ਪਹਿਲਾਂ ਹੁਣ ਬੋਲੀ ਹੋ ਗਈ, ਜਮ੍ਹਾਂ ਕਰਵਾਈ ਜਾਏਗੀ ਤੇ ਕਿੰਨੀ ਕੁ ਬਾਅਦ 'ਚ?
ਟੋਟਲ ਬੋਲੀ ਜਿੰਨੇ ਦੀ ਹੋਈ ਹੈ, ਉਹਦਾ ਅੱਜ 25% ਹਿੱਸਾ ਜਿਹੜਾ ਅੱਜ 5 ਵਜੇ ਤੋਂ ਪਹਿਲਾਂ ਪਹਿਲਾਂ ਜਮ੍ਹਾਂ ਕਰਵਾਇਆ ਜਾਊਗਾ। ਬਾਕੀ ਦੀ ਜਿਹੜੀ 1 ਸਾਲ ਦੇ ਬਣਦੇ ਪੈਸੇ ਨੇ, ਉਹ 10 ਦਿਨਾਂ ਦੇ ਵਿੱਚ ਵਿੱਚ ਜਮ੍ਹਾਂ ਕਰਵਾਏ ਜਾਣਗੇ।
ਕਿਸ ਫਰਮ ਨੇ ਬੋਲੀ ਆਪਣੇ ਹੱਕ ਦੇ ਵਿੱਚ ਲਈ ਹੈ, ਕਿੰਨੇ ਪੈਸਿਆਂ ਦੀ ਬੋਲੀ ਚੜੀ ਹੈ ਪਰ ਏਕੜ ਦੇ ਹਿਸਾਬ ਨਾਲ ਪਰ ਸਾਲ?
ਇਹ ਬੋਲੀ 7,10,500 ਰੁਪਏ ਪਰ ਏਕੜ ਦੇ ਹਿਸਾਬ ਦੇ ਨਾਲ ਬੋਲੀ ਜਿਹੜੀ ਚੁਕੋਤੇ ਤੇ ਚੜੀ ਹੈ। ਫਰਮ ਮੇਰੇ ਯਾਦ ਨਹੀਂ, ਸ਼ਾਇਦ ਕਰਨ ਹੈ ਕੋਈ, ਕਰਨ, ਮਿਸਟਰ ਕਰਨ ਨੇ ਕੋਈ, ਉਹਨਾਂ ਨੇ ਇਹ ਬੋਲੀ ਜਿਹੜੀ ਲਈ ਹੈ।
ਸਰ, ਜਿਸ ਤਰੀਕੇ ਨਾਲ ਤੁਸੀਂ ਸ਼ਰਤਾਂ ਲਿਖੀਆਂ ਹੋਈਆਂ, ਉਸ ਦੇ ਵਿੱਚ ਕੀ ਪਿੰਡ ਦੇ ਨੌਜਵਾਨਾਂ ਨੂੰ ਰੁਜ਼ਗਾਰ ਮਿਲੇਗਾ ਪਹਿਲ ਦੇ ਆਧਾਰ ਦੇ ਉੱਤੇ? ਕੀ ਸ਼ਰਤਾਂ ਨੇ? ਕੀ ਕੰਪਨੀ ਨੇ ਕੋਈ ਆਪ ਵੀ ਕਿਹਾ ਕਿ ਹਾਂ, ਸਾਨੂੰ ਇਸ ਤਰੀਕੇ ਦੀ ਕੁਆਲੀਫਿਕੇਸ਼ਨ ਚਾਹੀਦੀ ਹੈ, ਕਿਸ ਤਰੀਕੇ ਦੇ ਨੌਜਵਾਨ ਚਾਹੀਦੇ ਨੇ, ਕੋਈ ਗੱਲਬਾਤ?
ਨਹੀਂ, ਹਾਲੇ ਕੰਪਨੀ ਵੱਲੋਂ ਕੋਈ ਨਹੀਂ ਕੁਝ ਦੱਸਿਆ ਗਿਆ ਕਿ ਸਾਨੂੰ ਕਿਹੋ ਜਿਹੇ ਨੌਜਵਾਨਾਂ ਦੀ ਲੋੜ ਹੈ। ਇਹ ਤਾਂ ਫਿਲਹਾਲ ਜਿਹੜੀ ਅਸੀਂ ਆਪਣੇ ਗ੍ਰਾਮ ਪੰਚਾਇਤ ਵੱਲੋਂ ਜੋ ਕੰਡੀਸ਼ਨਸ ਪਾਈਆਂ ਨੇ ਅਸੀਂ ਵੀ ਯੋਗਤਾ ਦੇ ਅਨੁਸਾਰ ਜੇ ਕੋਈ ਪਿੰਡ ਦਾ, ਨੇੜੇ ਦੇ ਪਿੰਡ ਦਾ ਜਾਂ ਕੋਈ ਮੀਆਂਪੁਰ ਚੰਗਰ ਦੇ ਪਿੰਡ ਦਾ ਕੋਈ ਨੌਜਵਾਨ ਬੇਰੁਜ਼ਗਾਰ ਹੈਗਾ, ਉਹ ਕੋਈ ਕੁਆਲੀਫਿਕੇਸ਼ਨ ਪੂਰੀ ਕਰਦਾ ਹੈ, ਤਾਂ ਉਹਨੂੰ ਪਹਿਲ ਦੇ ਆਧਾਰ ਤੇ ਮਤਲਬ ਹੈਗਾ ਪ੍ਰੈਫਰੈਂਸ ਦਿੱਤੀ ਜਾਵੇ।
ਜਿਸ ਤਰੀਕੇ ਨਾਲ ਤੁਸੀਂ ਇੱਕ ਸ਼ਰਤ ਉਹ ਵੀ ਲਿਖੀ ਹੋਈ ਹੈ ਕਿ ਪਿੰਡ ਦੇ ਜਾਂ ਇਲਾਕੇ ਦੇ ਲੋਕਾਂ ਨੂੰ ਪਾਰਕ ਦੇ ਵਿੱਚ ਘੁੰਮਣ ਵਾਸਤੇ ਕੋਈ ਸ਼ਰਤਾਂ ਜਿਹੜੀਆਂ ਕੰਪਨੀ ਨਹੀਂ ਲਾਗੂ ਕਰੇਗੀ, ਜਿਸ ਤਰੀਕੇ ਨਾਲ ਹੋਰ ਗਾਹਕ ਦੇ ਵਿੱਚ ਜਿਹੜੀ ਕਸਟਮਰ ਆਉਂਦਾ ਹੈ, ਤਾਂ ਉਹਨਾਂ ਵਾਸਤੇ ਰਾਹਤ ਕੀ ਹੋਏਗੀ ਜੀ?
ਜੇਕਰ ਦੇਖੋ, ਉਹਦੇ ਵਿੱਚ ਇਹ ਲਿਖਿਆ ਹੋਇਆ ਕਿ ਜੇਕਰ ਖੇਲ ਕੁੱਦ ਦਾ ਮੈਦਾਨ ਬਣਦਾ ਹੈ, ਤਾਂ ਉਹਦੇ 'ਚ ਪਿੰਡ ਦੇ ਜਾਂ ਇਲਾਕੇ ਦੇ ਜਿਹੜੇ ਬੱਚੇ ਨੇ ਉਹਨਾਂ ਨੂੰ ਖੇਡਣ ਲਈ ਮਤਲਬ ਕੋਈ ਰੁਕਾਵਟ ਨਹੀਂ ਹੋਊਗੀ। ਇਹ ਕੰਡੀਸ਼ਨ ਜਿਹੜੀ ਹੈ ਗ੍ਰਾਮ ਪੰਚਾਇਤ ਵੱਲੋਂ ਪਾਈ ਗਈ ਹੈ ਤੇ ਇਹਨੂੰ ਲਾਗੂ ਵੀ ਕੀਤਾ ਜਾਊਗਾ।
ਕਰੋੜਾਂ ਰੁਪਈਆ ਹਰ ਸਾਲ ਪਿੰਡ ਨੂੰ ਵਿਕਾਸ ਵਾਸਤੇ ਆਉਣਾ ਹੈ, ਤਾਂ ਲੱਗਦਾ ਕਿ ਪਿੰਡ ਦੀ ਨੁਹਾਰ ਬਦਲੇਗੀ। ਜਿਸ ਤਰੀਕੇ ਨਾਲ ਪੰਚਾਇਤਾਂ ਤਾਂ ਬਣਦੀਆਂ ਨੇ, ਹਮੇਸ਼ਾ ਸਰਕਾਰਾਂ ਤੇ ਡਿਪੈਂਡ ਰਹਿੰਦੀਆਂ ਨੇ, ਪਰ ਹੁਣ ਪਿੰਡ ਦੀ ਜ਼ਮੀਨ ਹੀ ਪਿੰਡ ਦੇ ਲੋਕਾਂ ਨੂੰ ਪਿੰਡ ਦੇ ਵਿਕਾਸ ਵਾਸਤੇ ਕਮਾਈ ਕਰਕੇ ਦੇਗੀ।
ਬਿਲਕੁਲ ਜੀ, ਬਹੁਤ ਵੱਡੀ ਰਕਮ ਜਿਹੜੀ ਹੈ ਪੰਚਾਇਤ ਨੂੰ ਇਨਕਮ ਦੇ ਤੌਰ ਤੇ ਹੋਈ ਹੈ। ਤੇ ਲੱਗਦਾ ਵੀ ਗ੍ਰਾਮ ਪੰਚਾਇਤ ਜਿਹੜੀ ਹੈਗੀ ਹੈ ਉਹ ਆਪਣੇ ਲੈਵਲ ਤੇ ਆਪਣੇ ਪਿੰਡ ਦੇ ਲੋਕਾਂ ਨਾਲ ਸਲਾਹ ਮਸ਼ਵਰਾ ਕਰਕੇ ਜੋ ਵੀ ਪਿੰਡ ਦੇ ਹੋਣ ਵਾਲੇ ਡਿਵੈਲਪਮੈਂਟ ਦੇ ਕੰਮ ਨੇ ਉਹਨਾਂ ਦੀ ਪਹਿਲ ਬਣਾ ਕੇ ਜਿਹੜੀ ਆ ਉਹਨਾਂ ਨੂੰ ਪੂਰਾ ਕਰੂਗੀ ਤੇ ਇਲਾਕੇ ਦੇ ਵਿੱਚ ਇਹ ਪਿੰਡ ਜਿਹੜਾ ਹੈਗਾ ਵਧੀਆ ਪਿੰਡ ਨਿਖਰ ਕੇ ਸਾਹਮਣੇ ਆਊਗਾ, ਕਿਉਂਕਿ ਚੰਗਰ ਦੇ ਇਲਾਕੇ ਦੇ ਵਿੱਚ ਪਿੰਡਾਂ ਦੀ ਹਾਲਤ ਤਾਂ ਕਾਫੀ ਖਸਤਾ ਹਾਲਤ ਦੇ ਵਿੱਚ ਹੈ, ਪਰ ਇਹ ਲੱਗਦਾ ਵੀ ਜਿਸ ਹਿਸਾਬ ਨਾਲ ਇਨਕਮ ਹੋਈ ਹੈ, ਐਡੀ ਵੱਡੀ ਇਨਕਮ ਦੇ ਨਾਲ ਜਿਹੜਾ ਪਿੰਡ ਦੇ ਬਹੁਤ ਵੱਡੇ ਵੱਡੇ ਡਿਵੈਲਪਮੈਂਟ ਦੇ ਕੰਮ ਹੋਣਗੇ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਇਹ ਸਨ ਡੀਡੀਪੀਓ ਜਿਨ੍ਹਾਂ ਵੱਲੋਂ ਕੁਝ ਜਾਣਕਾਰੀ ਦਿੱਤੀ ਗਈ ਹੈ। ਮੀਆਂਪੁਰ ਚੰਗਰ ਦੀ ਜ਼ਮੀਨ ਦੀ ਬੋਲੀ ਚੜੀ ਹੈ, ਜਿਸ ਨੂੰ ਲੈ ਕੇ ਹੁਣ ਪਿੰਡ ਦਾ ਵਿਕਾਸ ਉੱਚ ਪੱਧਰ ਤੇ ਹੋਏਗਾ। ਹਰ ਉਹ ਸਹੂਲਤ ਪਿੰਡ ਦੇ ਵਿੱਚ ਲੋਕਾਂ ਨੂੰ ਮਿਲੇਗੀ ਜੋ ਸ਼ਹਿਰਾਂ ਦੇ ਵਿੱਚ ਲੋਕਾਂ ਨੂੰ ਮਿਲਦੀ ਹੈ। ਜਿਸ ਤਰੀਕੇ ਨਾਲ ਹੁਣ ਬੋਲੀ ਲੱਗੀ ਹੈ, ਤਾਂ ਆਉਣ ਵਾਲੇ ਵਿੱਚ ਹੋਰ ਵੀ ਪਿੰਡਾਂ ਦੀਆਂ ਜਿਹੜੀਆਂ ਪੰਚਾਇਤੀ ਜ਼ਮੀਨਾਂ ਪਈਆਂ ਨੇ, ਉਹਨਾਂ ਦੇ ਵਿੱਚ ਵੀ ਲੱਗਦਾ ਕਿ ਅਗਰ ਇਸ ਤਰੀਕੇ ਦੀਆਂ ਪਾਰਕਾਂ ਜਾਂ ਹੋਰ ਕੰਡੀਸ਼ਨਾਂ ਲਾ ਕੇ ਜਿਹੜੀ ਬੀਡੀਪੀਓ ਦਫ਼ਤਰ ਤੋਂ ਕੋਈ ਲੱਗਦਾ ਕਿ ਪਾਰਕਾਂ ਜਾਂ ਕੋਈ ਹੋਰ ਤਰੀਕੇ ਦੀ ਬਿਲਡਿੰਗ ਬਣਦੀ ਹੈ, ਤਾਂ ਬਹੁਤ ਹੀ ਵਧੀਆ ਇਨਕਮ ਕਰਕੇ ਜਿਹੜੇ ਪਿੰਡ ਨੇ ਉਹ ਸ਼ਹਿਰਾਂ ਵਰਗੇ ਬਣ ਸਕਦੇ ਨੇ। ਤੁਹਾਡੇ ਨਾਲ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ ਜੀ।